ਪੰਥ ਦੀ ਚੜ੍ਹਦੀ ਕਲਾ ਲਈ ਇੱਕੋ ਹੀ ਆਪਣੇ ਕੋਲੇ ਪੰਥਕ ਲੀਡਰ ਆ ਪੰਜਾਬ ਕੋਲੇ, ਸਰਦਾਰ ਸੁਖਬੀਰ ਸਿੰਘ ਬਾਦਲ। ਸਰਦਾਰ ਸੁਖਬੀਰ ਸਿੰਘ ਬਾਦਲ ਅਜਿਹਾ ਲੀਡਰ ਆ ਜੋ ਸੈਂਟਰ ਨਾਲ ਮੱਥਾ ਲਾ ਸਕਦਾ ਹੈ। ਦੂਜੇ ਦਾ ਤੁਹਾਨੂੰ ਪਤਾ ਹੀ ਆ ਭਰਾਵੋ, ਦਿੱਲੀ ਤੋਂ ਚੱਲਣ ਵਾਲੇ ਆ। ਤੇ ਬੇਨਤੀ ਆ, ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਲਾ ਕੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਓ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਸਾਡੇ ਨਗਰ ਚੋਂ ਅਕਾਲੀ ਦਲ ਦੇ ਉਮੀਦਵਾਰ ਬਲਵਿੰਦਰ ਸਿੰਘ ਢਿੱਲੋਂ ਲਈ ਵੋਟਾਂ ਮੰਗ ਰਹੇ ਹਾਂ ਤੇ ਨਾਲ ਹੀ ਜ਼ੋਨ ਫੂਸ ਮੰਡੀ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਬੀਬੀ ਗੁਰਵਿੰਦਰ ਕੌਰ, ਸਾਬਕਾ ਸਰਪੰਚ ਫੂਸ ਮੰਡੀ, ਤੇ ਪਤਨੀ ਸਰਦਾਰ ਗੁਰਤੇਜ ਸਿੰਘ ਔਲਖ ਫੂਸ ਮੰਡੀ ਲਈ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਣੀਆਂ ਵੋਟਾਂ, ਹਨਾ, ਪੰਜਾਬ ਦੇ ਵਿੱਚ ਜਿੱਥੇ ਵੀ ਆਪਣੇ ਅਕਾਲੀ ਉਮੀਦਵਾਰ ਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਹਨਾ, ਸਭ ਆਪਣੀਆਂ ਵੋਟਾਂ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ। ਅਕਾਲੀ ਉਮੀਦਵਾਰਾਂ ਦੀ ਕਾਮਯਾਬੀ ਪੰਥ ਦੀ ਕਾਮਯਾਬੀ, ਪੰਜਾਬ ਦੀ ਕਾਮਯਾਬੀ ਆ ਭਰਾਵੋ। ਤੇ ਹੁਣ ਜ਼ਾਲਮ ਸਰਕਾਰ ਦਾ ਹੁਣ ਆਪਾਂ ਅੰਤ ਕਰਨਾ ਹੈ ਤੇ ਆਪਣੀ ਸਰਕਾਰ ਲਿਆਉਣੀ ਆ ਪੰਜਾਬ ਦੀ, ਜੋ ਪੰਜਾਬ ਦੇ ਮਸਲੇ ਹੱਲ ਕਰੇ ਤੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਨੂੰ ਨਵੀਂ ਖੇਤੀ ਮਿਲੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੈਂ ਇੱਕ ਨਵੀਂ ਤਕਨੀਕ ਦੀ ਖੇਤੀ ਕਰਾਵਾਂਗਾ ਕਿਸਾਨਾਂ ਨੂੰ, ਜਿਸ ਦੇ ਵਿੱਚੋਂ ਮੰਨ ਲਓ ਵੀ ਇੱਕ ਕਿੱਲੇ ਦੇ ਵਿੱਚੋਂ 10, 15 ਤੋਂ 20 ਲੱਖ ਰੁਪਏ ਦੀ ਆਮਦਨ ਹੋਊਗੀ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹਨਾਂ ਲੀਡਰਾਂ ਨਾਲੋਂ, ਜਿਹੜੇ ਹੁਣ ਸਰਕਾਰ 'ਚ ਆ ਜਾਂ ਕਾਂਗਰਸੀ ਆ ਨਾ, ਇਹਨਾਂ ਨਾਲੋਂ 20 ਸਾਲ ਅੱਗੇ ਆ ਭਰਾਵੋ। ਤੇ ਮੈਂ ਤੁਹਾਨੂੰ ਇਹੀ ਕਹਿਣਾ ਤੇ ਆਪਾਂ ਸੁਖਬੀਰ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਦੋਸਤ 2027 'ਚ। ਤੇ ਇਹ ਚੋਣਾਂ ਨੀਂਹ ਰੱਖਣਗੀਆਂ, ਕਿਉਂਕਿ ਇਹਨਾਂ ਚੋਣਾਂ ਨੇ ਨੀਂਹ ਰੱਖਣੀ ਅਕਾਲੀ ਦਲ ਦੀ। ਤੇ ਮੇਰੇ ਸਾਰੇ ਭਰਾਵਾਂ ਨੂੰ ਇੱਕ ਵਾਰ ਫੇਰ ਬੇਨਤੀ ਆ, ਆਪਣੀ ਕੀਮਤੀ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੋ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕਾਂ ਤੋਂ ਚੋਣ ਲੜ ਰਹੇ ਆ, ਉਹਨਾਂ ਨੂੰ ਪਾਇਓ। ਤੇ ਸਾਡੇ ਬਲਾਕ ਜੱਸੀ ਪੌ ਵਾਲੀ ਤੋਂ ਸਾਡੇ ਪਿੰਡ ਵਾਲਿਆਂ ਨੂੰ, ਜੱਸੀ ਪੌ ਵਾਲੀ ਵਾਲਿਆਂ ਨੂੰ ਤੇ ਆਪਣਾ ਜੋਧਪੁਰ ਰੋਮਾਣਾ ਬਠਿੰਡੇ ਵਾਲਿਆਂ ਨੂੰ ਬੇਨਤੀ ਹੈ, ਆਪਣੀ ਵੋਟ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਪਾ ਕੇ ਬਲਵਿੰਦਰ ਸਿੰਘ ਢਿੱਲੋਂ ਨੂੰ ਕਾਮਯਾਬ ਕਰੋ। ਸਰਦਾਰ ਬਲਵਿੰਦਰ ਸਿੰਘ ਢਿੱਲੋਂ ਅੰਮ੍ਰਿਤਧਾਰੀ ਸਮਾਜ ਸੇਵੀ, ਗੁਰਦੁਆਰਾ ਪ੍ਰਬੰਧਕ ਕਮੇਟੀ ਜੱਸੀ ਪੌ ਵਾਲੀ ਦੇ ਪ੍ਰਧਾਨ ਹਨ, ਗੁਰਦੁਆਰਾ ਢਾਬਸਰ ਸਾਹਿਬ ਦੇ, ਤੇ ਨਸ਼ਾ ਰਹਿਤ ਹਨ। ਤੇ ਆਪਾਂ ਪਿੰਡਾਂ ਦੇ ਵਿੱਚੋਂ ਆਪਾਂ ਨਸ਼ਾ ਖਤਮ ਕਰਨਾ, ਲੜਾਈ ਝਗੜੇ ਖਤਮ ਕਰਨੇ ਆ। ਇਸ ਲਈ ਆਪਾਂ ਨੂੰ ਵੋਟ ਅਕਾਲੀ ਦਲ ਦੀ ਚੋਣ ਨਿਸ਼ਾਨ ਤੱਕੜੀ ਤੇ ਪਾਉਣੀ ਚਾਹੀਦੀ ਆ, ਕਿਉਂਕਿ ਸਾਰੇ ਭਰਾ ਉੱਠ ਕੇ ਪਾਉਣ।
ਝਾੜੂ ਪਾਰਟੀ ਵਾਲੇ ਤੇ ਕਾਂਗਰਸ ਵਾਲੇ, ਇਹ ਕਿਸੇ ਪਾਰਟੀ ਦੀ ਹਾਰ ਨਹੀਂ ਹੋਵੇਗੀ, ਇਹ ਪੰਜਾਬ ਦੀ ਜਿੱਤ ਹੋਵੇਗੀ ਜੇ ਅਕਾਲੀ ਦਲ ਜਿੱਤੂਗਾ, ਹਨਾ। ਤੇ ਸਾਰਿਆਂ ਨੂੰ ਬੇਨਤੀ ਕਰਦਾ ਇੱਕ ਵਾਰੀ ਜੱਸੀ ਪੌ ਵਾਲੀ ਦੀਆਂ ਸਾਰੀਆਂ ਭੈਣਾਂ ਨੂੰ, ਮੇਰੀਆਂ ਨੂੰ, ਚਾਚੀਆਂ ਤਾਈਆਂ ਨੂੰ, ਹਨਾ, ਜੋ ਵੀ ਮੇਰੇ ਰਿਸ਼ਤੇ ਹੈਗੇ ਆ, ਚਾਚੇ ਤਾਇਆਂ ਨੂੰ, ਬਾਬਿਆਂ ਨੂੰ, ਹਨਾ, ਵੀ ਵੋਟ ਆਪਣੇ ਬਲਵਿੰਦਰ ਸਿੰਘ ਢਿੱਲੋਂ, ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਉਮੀਦਵਾਰ, ਸੌਰੀ, ਜੋ ਕਿ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ ਤੇ ਇੱਕ ਚੰਗੇ ਇਨਸਾਨ ਹਨ ਤੇ ਅੰਮ੍ਰਿਤਧਾਰੀ ਹਨ, ਉਹਨਾਂ ਨੂੰ ਵੋਟ ਪਾਇਓ। ਤੇ ਉਹਨਾਂ ਦਾ ਲੜਕਾ ਵੀ ਤੁਹਾਨੂੰ ਪਤਾ ਵੀ ਡਾਕਟਰ ਹੈ ਤੇ ਉਹ ਵੀ ਪਿੰਡ ਦੀ ਬਹੁਤ ਸੇਵਾ ਕਰਦਾ। ਤੇ ਬਲਵਿੰਦਰ ਢਿੱਲੋਂ ਸਾਹਿਬ ਤਾਂ ਤੁਹਾਨੂੰ ਪਤਾ ਹੀ ਹੈ, ਸਾਰੇ ਬਹੁਤ ਸੇਵਾ ਕਰਦੇ ਆ। ਉਹਨਾਂ ਦੇ ਨਾਲ ਗੁਰਵਿੰਦਰ ਸਿੰਘ ਸਰਪੰਚ, ਸੁਖਬੀਰ ਸਿੰਘ ਸਰਪੰਚ, ਗੁਰਜੰਟ ਸਿੰਘ ਸਰਪੰਚ, ਜਗਜੀਤ ਸਿੰਘ, ਡੀਸੀ ਸਿੰਘ, ਚਾਚਾ ਜਗਜੀਤ ਸਿੰਘ ਟਿਵਾਣਾ ਤੇ ਚਾਚਾ ਲੀਲਾ ਸਿੰਘ ਸਰਪੰਚ, ਆਪਣਾ ਜੈਲਦਾਰ ਸਾਹਿਬ, ਹਨਾ, ਤੇ ਆਪਣਾ ਚਾਚਾ ਕਾਂਤੀ ਤੇ ਆਪਣੇ ਨੈ ਵਰਗੇ ਸਾਰੇ ਦੰਦੀਵਾਲ, ਹਨਾ, ਸਾਰੇ ਨਾਲ ਹੈ, ਸਾਰੇ ਢਿੱਲੋਂ ਮੰਨ ਲਾ ਨਾਲ ਹੈ। ਵੱਡੀ ਪੱਧਰ ਤੇ ਬਲਵਿੰਦਰ ਸਿੰਘ ਢਿੱਲੋਂ ਜੀ ਜਿੱਤਣਗੇ ਤੇ ਆਪਾਂ ਵੋਟ ਪਾਈਏ, ਹਨਾ, ਸਾਰਿਆਂ ਨੂੰ। ਤੇ ਤਾਰਾ ਸਿੰਘ ਦੰਦੀਵਾਲ ਵਰਗੇ, ਬਾਈ ਕੁਲਵੰਤ ਆਪਣਾ ਇੱਧਰ, ਹਨਾ, ਤੇ ਚਾਚਾ ਗੁਰਜੰਟ ਸਿੰਘ ਸਾਬਕਾ ਮੈਂਬਰ, ਚਾਚਾ ਗੁਰਜੰਟ ਸਿੰਘ ਸਾਬਕਾ ਮੈਂਬਰ ਟਿਵਾਣਾ, ਹਨਾ, ਤੇ ਬਲਵਿੰਦਰ ਸਿੰਘ ਢਿੱਲੋਂ ਨੂੰ ਵੋਟ ਪਾਓ ਸਾਰੇ। ਤੇ ਸਾਰਿਆਂ ਨੂੰ ਬੇਨਤੀ ਹੈ। ਤੇ ਆਪਾਂ ਇਸ ਵੇਲੇ ਛਿੰਦੇ ਦੀ ਚੱਕੀ ਕੋਲੇ ਖੜ੍ਹੇ ਹਾਂ ਤੇ ਦੱਬ ਕੇ ਵੋਟ ਪਾਓ ਮੇਰਾ ਵੀਰ। ਤੇ ਚੋਣ ਨਿਸ਼ਾਨ ਤੱਕੜੀ ਕਰ ਦਿਓ, ਤੱਕੜੀ ਤੱਕੜੀ। ਸਾਰੇ ਪੰਜਾਬ ਦੇ ਵਾਸੀਓ, ਆਪਾਂ ਤੱਕੜੀ ਤੇ ਮੋਹਰ ਲਾਉਣੀ ਆ। ਆਪਾਂ ਕਿਸੇ ਨੂੰ ਹਰਾਉਣਾ ਨਹੀਂ, ਨਾ ਝਾੜੂ ਨੂੰ ਹਰਾਉਣਾ, ਨਾ ਆਪਾਂ ਹੱਥ ਨੂੰ ਹਰਾਉਣਾ, ਨਾ ਕਾਂਗਰਸ ਨੂੰ। ਆਪਾਂ ਤਾਂ ਪੰਜਾਬ ਤੇ ਪੰਥ ਨੂੰ ਤਕੜਾ ਕਰਨਾ। ਤੇ ਪੰਥ ਦੀ ਚੜ੍ਹਦੀ ਕਲਾ ਲਈ ਇੱਕੋ ਹੀ ਆਪਣੇ ਕੋਲੇ ਪੰਥਕ ਲੀਡਰ ਆ ਪੰਜਾਬ ਕੋਲੇ, ਸਰਦਾਰ ਸੁਖਬੀਰ ਸਿੰਘ ਬਾਦਲ। ਸਰਦਾਰ ਸੁਖਬੀਰ ਸਿੰਘ ਬਾਦਲ ਅਜਿਹਾ ਲੀਡਰ ਹੈ ਜੋ ਸੈਂਟਰ ਨਾਲ ਮੱਥਾ ਲਾ ਸਕਦਾ ਹੈ। ਦੂਜੇ ਦਾ ਤੁਹਾਨੂੰ ਪਤਾ ਹੀ ਆ ਭਰਾਵੋ, ਦਿੱਲੀ ਤੋਂ ਚੱਲਣ ਵਾਲੇ ਆ ਤੇ ਮਿੰਟ 'ਚ ਡਰ ਜਾਂਦੇ ਆ ਜਾਂ ਵਿਕ ਜਾਂਦੇ ਆ ਜਾਂ ਲਾਲਚ 'ਚ ਆ ਜਾਂਦੇ ਆ, ਕੁਰਸੀ ਦੀ ਖਾਤਰ ਆ ਜਾਂਦੇ ਆ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੁਹਾਨੂੰ ਪਤਾ ਹੀ ਹੈ, ਇਹ ਬੰਦਾ ਵਿਕਣ ਵਾਲਾ ਤਾਂ ਹੈ ਨਹੀਂ, ਹਨਾ। ਤੇ ਮੇਰਾ ਵੀਰ, ਸਭ ਨੂੰ ਇੱਕ ਵਾਰ ਬੇਨਤੀ ਹੈ ਸਾਰੇ ਉਮੀਦਵਾਰਾਂ ਨੂੰ ਵੀ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਲਾ ਕੇ ਪੰਜਾਬ ਦੇ ਵਿੱਚ, ਤੇ ਸਾਰੇ ਵੋਟਰਾਂ ਨੂੰ ਪੰਜਾਬ ਦੇ ਨੂੰ ਬੇਨਤੀ ਆ, ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਲਾ ਕੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਓ। ਤੇ ਆਪਾਂ ਇਸ ਪੰਜਾਬ ਨੂੰ ਨਸ਼ਾ ਰਹਿਤ ਬਣਾਈਏ, ਆਪਣੇ ਪਿੰਡ ਜੱਸੀ ਪੌ ਵਾਲੀ ਨੂੰ ਨਸ਼ਾ ਰਹਿਤ ਬਣਾਈਏ ਤੇ ਜੋਧਪੁਰ ਰੋਮਾਣੇ ਨੂੰ ਨਸ਼ਾ ਰਹਿਤ ਬਣਾਈਏ। ਸਾਰਿਆਂ ਨੂੰ ਅਪੀਲ ਹੈ ਜੱਸੀ ਪੌ ਵਾਲੀਆਂ ਨੂੰ ਤੇ ਜੋਧਪੁਰ ਰੋਮਾਣਿਆਂ ਨੂੰ ਇੱਕ ਵਾਰ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਦੀ। ਤੇ ਤੁਸੀਂ ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਦਿੱਤਾ ਸੋਸ਼ਲ ਮੀਡੀਆ ਤੇ ਨਾ, ਤੇ ਪਿੰਡ ਦੇ ਤੌਰ ਤੇ ਵੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਮੈਨੂੰ, ਹਮੇਸ਼ਾ ਹੀ ਆਪਣਾ ਸਮਝਿਆ ਤੇ ਮੈਂ ਵੀ ਤੁਹਾਨੂੰ ਆਪਣਾ ਹੀ ਸਮਝਦਾ, ਹਨਾ। ਇਸ ਕਰਕੇ ਤੁਸੀਂ ਆਪਣੀ ਵੋਟ ਬਲਵਿੰਦਰ ਸਿੰਘ ਢਿੱਲੋਂ ਚੋਣ ਨਿਸ਼ਾਨ ਤੱਕੜੀ ਨੂੰ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਪਾਓ। ਨਾਲੇ ਜੱਸੀ ਪੌ ਵਾਲੀ ਵਾਲੇ ਭੈਣ ਭਰਾ ਸਾਰੇ ਪਾਉਣ ਤੇ ਨਾਲੇ ਪਾਓ ਆਪਣੇ ਜੋਧਪੁਰ ਰੋਮਾਣੇ ਵਾਲੇ ਸਾਰੇ ਭੈਣ ਭਰਾ ਵੋਟ ਪਾਓ ਬਲਵਿੰਦਰ ਸਿੰਘ ਢਿੱਲੋਂ ਨੂੰ, ਜਿਨ੍ਹਾਂ ਦੀ ਜਿੱਤ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿੱਤ ਹੈ, ਪੰਜਾਬ ਦੀ ਜਿੱਤ ਹੈ, ਪੰਥ ਦੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਕਮੈਂਟ ਜ਼ਰੂਰ ਕਰ ਦਿਓ, ਅਕਾਲੀ ਦਲ ਚੜ੍ਹਦੀ ਕਲਾ 'ਚ, ਅਕਾਲੀ ਦਲ ਜਿੰਦਾਬਾਦ ਦੇ। ਧੰਨਵਾਦ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਜੋ ਆਪਣੀ ਆਵਾਜ਼ ਅਕਾਲੀ ਦਲ ਦੇ ਹੱਕ 'ਚ ਪੂਰੇ ਪੰਜਾਬ 'ਚ ਫੈਲ ਚੁੱਕੇ। ਧੰਨਵਾਦ ਭਰਾਵੋ।